ਇਸ ਵੇਲੇ ਦੀ ਵੱਡੀ ਖਬਰ ਜਿਹੜੀ ਆ ਉਹ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ ਕਿ ਪਟਿਆਲਾ ਦੇ ਵਿੱਚ ਕੂੜੇ ਦੇ ਢੇਰ ਦੇ ਉੱਤੇ ਰਾਕਟ ਲਾਂਚਰ ਅਤੇ ਬੰਬ ਮਿਲਣ ਦੇ ਨਾਲ ਇਲਾਕੇ ਦੇ ਵਿੱਚ ਜਿਹੜੀ ਆ ਉਹ ਹੜਕੰਪ ਮਚ ਗਈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸਵੇਰ ਨੂੰ ਜਦੋਂ ਲੋਕ ਸੈਰ ਕਰਨ ਵਾਸਤੇ ਉੱਠਦੇ ਨੇ ਤਾਂ ਉਹਨਾਂ ਨੂੰ ਕੂੜੇ ਦੇ ਢੇਰ ਦੇ ਉੱਤੇ ਕੋਈ ਜਿਹੜਾ ਇੱਕ ਤੋੜਾ ਜਿਹਾ ਨਜ਼ਰ ਆਉਂਦਾ ਹੈ, ਤਾਂ ਜਦੋਂ ਉਸ ਨੂੰ ਦੇਖਿਆ ਜਾਂਦਾ ਹੈ ਤਾਂ ਉਹਦੇ ਵਿੱਚ ਕਾਫੀ ਜ਼ਿਆਦਾ ਰਾਕਟ ਲਾਂਚਰ, ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਜਿਹੜੇ ਰਾਕਟ ਲਾਂਚਰ ਨੇ ਉਹ ਉੱਥੇ ਪਏ ਹੁੰਦੇ ਨੇ ਤੇ ਨਾਲ ਜਿਹੜੇ ਬੰਬ ਉਹ ਉੱਥੇ ਸੁੱਟੇ ਹੋਏ ਨੇ। ਤਾਂ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਰਾਕਟ ਲਾਂਚਰ ਕਿਸ ਤਰ੍ਹਾਂ ਇੱਥੇ ਆਏ ਨੇ, ਕੂੜੇ ਦੇ ਢੇਰ ਦੇ ਉੱਤੇ ਕਿਸ ਵੱਲੋਂ ਜਿਹੜਾ ਉਹ ਸੁੱਟੇ ਗਏ ਨੇ, ਇਸ ਪੂਰੇ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ। ਪਰ ਲੇਕਿਨ ਆਪਣੇ ਆਪ ਦੇ ਵਿੱਚ ਵੀ ਇੱਕ ਵੱਡੇ ਜਿਹੜੇ ਸਵਾਲ ਖੜੇ ਇਹ ਕਰਦਾ ਕਿ ਇਹ ਇੰਨੇ ਆਧੁਨਿਕ ਜਿਹੜੇ ਹਥਿਆਰ ਰਾਕਟ ਲਾਂਚਰ ਜਿਹੜੇ ਨੇ ਉਹ ਆਖਿਰਕਾਰ ਇੱਥੇ ਆਏ ਤੇ ਆਏ ਕਿਸ ਤਰ੍ਹਾਂ? ਤਾਂ ਇਹਨਾਂ ਨੂੰ ਕੂੜੇ ਦੇ ਢੇਰ ਦੇ ਉੱਤੇ ਜਿਹੜਾ ਸੁੱਟਣ ਦਾ ਕੀ ਮਕਸਦ ਸੀਗਾ, ਜਾਂ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ ਕੋਈ ਸ਼ਖਸ ਜਾਂ ਕੀ ਸੀ? ਤਾਂ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੇ ਹਰ ਐਂਗਲ ਤੋਂ ਚੈੱਕ ਕੀਤਾ ਜਾ ਰਿਹਾ ਤੇ ਸੀਸੀਟੀਵੀ ਖੰਗਾਲੇ ਜਾ ਰਹੇ ਹਨ।
ਸੂਚਿਤ ਕਰ
ਨਹੀਂ ਕਰਿਆ, ਉਰੇ ਜ਼ਿਆਦਾ ਇਕੱਠ ਹੋਣ ਕਰਕੇ ਫਟਣ ਦਾ ਡਰ ਸੀ, ਅਸੀਂ ਤਾਂ ਇਹਨੂੰ ਲੈ ਚੱਲੇ।
ਇਹ ਖਤਰੇ ਦਾ ਨਿਸ਼ਾਨਾ ਨਹੀਂ ਲੱਗਦਾ ਜੀ, ਕਿਉਂਕਿ ਇਸ ਤਰੀਕੇ ਲੈ ਕੇ ਜਾ ਰਹੇ ਹੋ?
ਨਹੀਂ ਜੀ, ਨਹੀਂ, ਇਸ ਦਾ ਜਾਂਚ ਹੋ ਗਈ, ਅਧਿਕਾਰ ਕਰਨਗੇ ਆ ਕੇ ਜਾਂਚ, ਜਿਹੜੇ ਬੰਬ ਸਕੋਡ ਵਾਲੇ ਉਹ ਕਰਨਗੇ।
ਕਿੱਥੇ ਲੈ ਕੇ ਜਾ ਰਹੇ ਹੋ?
ਇਹ ਲਾਹੌਰੀ ਗੇਟ। ਨਹੀਂ ਨਹੀਂ, ਕਿਸੇ ਨੂੰ ਕੁਝ ਨਹੀਂ ਕਰਿਆ, ਉਰੇ ਜ਼ਿਆਦਾ ਇਕੱਠ ਹੋਣ ਕਰਕੇ ਫਟਣ ਦਾ ਡਰ ਸੀ, ਅਸੀਂ ਤਾਂ ਇਹਨੂੰ ਲੈ ਚੱਲੇ।
ਇਹ ਖਤਰੇ ਦਾ ਨਿਸ਼ਾਨਾ ਨਹੀਂ ਲੱਗਦਾ ਜੀ, ਕਿਉਂਕਿ ਇਸ ਤਰੀਕੇ ਲੈ ਕੇ ਜਾ ਰਹੇ ਹੋ?
ਨਹੀਂ ਜੀ, ਨਹੀਂ, ਇਸ ਦਾ ਜਾਂਚ ਹੋ ਗਈ, ਅਧਿਕਾਰ ਕਰਨਗੇ ਆ ਕੇ ਜਾਂਚ, ਜਿਹੜੇ ਬੰਬ ਸਕੋਡ ਵਾਲੇ ਉਹ ਕਰਨਗੇ।
ਕਿੱਥੇ ਲੈ ਕੇ ਜਾ ਰਹੇ ਹੋ?
ਇਹ ਲਾਹੌਰੀ ਗੇਟ। ਨਹੀਂ।